ਉਤਰੀਆਂ ਨੂੰ ਤੇ ਮੁੱਖ ਮੰਤਰੀਆਂ ਨੂੰ ਗੱਲ ਕੀਤੀ ਜਾਂਦੀ ਵੇਲੇ ਕੱਚੀ ਸਬਜ਼ੀ ਅਸੀਂ ਵੜਦੇ ਪੈਂ ਸਾਨੂੰ ਕੁਝ ਮਾਪਜਾ ਨਹੀਂ ਮਿਲਦਾ ਸਾਨੂੰ ਕੁਝ ਨਹੀਂ ਮਿਲਦਾ ਇੱਥੇ ਤੇ ਉਤਲੀਆਂ ਜ਼ਮੀਨਾਂ ਲੈ ਜਾਂਦੇ ਨੇ ਮਾਪਜਾ ਤਾਂ ਸੀ ਗੰਦੇ ਰਹਿ ਜਾਂਦੇ ਹਨ ਵੇਖ ਲਓ ਤੁਸੀਂ ਆਹ ਕੋਈ ਮੁੱਖ ਮੰਤਰੀ ਸਾਹਿਬ ਵੇਖ ਲਓ ਸਾਡਾ ਕੀ ਹਾਲ ਹੋਇਆ ਪਿਆ ਕੱਚੀਆਂ ਸਬਜ਼ੀਆਂ ਤੋੜ ਤੇ ਮਾਰ ਫਟੇ ਜਾਂਦੇ ਸੜਕਾਂ ਤੇ ਵੱਨਾ ਪੱਟੇ ਜਾਂਦੇ ਤੇ ਸਾਡੀ ਸੁਣਾਈ ਕੀਤੀ ਜਾਵੇ ਪੂਰੀ ਹਿੰਦੀ ਸਬਜੀ ਕਿੰਨੇ ਹੈ ਜੀ ਸਬਜੀ ਸੇਕ ਨਾਲ ਕਿਹੜੀ ਕਰੀ ਹੈ ਜੀ ਮਰਚਾ ਤੇ ਕਦੂ ਗਾਇ ਤੋਰੀ ਪਿੰਡੀਆਂ ਵਾਰਾ ਫਰ ਸਾਰ ਸਬਜੀ ਅੱਗੀ ਆਈ ਹੁਣ ਤੋੜ ਤੇ ਸੱਟੇ ਜਾਂਨੇ ਬਾਹਰ ਬੰਨਾ ਪਾਟ ਬਾੜ ਤੇ ਖਾਵਣ ਜੋਗੀ ਥੋੜੀ ਜਾਂਨੇ ਔਰ ਸਾਨੂੰ ਕੀ ਬਚਣਾ ਸਾਡੀ ਸੁਣਾਈ ਕੀਤੀ ਜਾਵੇ ਮਾਂ ਜਾਂਦਾ ਕੋਈ ਘਰ ਦਾ ਖਰਚਾ ਬਣ ਜਾਂਦਾ ਆਣ ਜਾਂਦਾ ਯਾਰ ਕਦੇ 1200 ਕਦੇ 800 ਘਰ ਦਾ ਖਰਚਾ ਨਿਕਲੀ ਜਾਂਦਾ ਸੇ ਨਾ ਹੀ ਇਹਦਾ ਸਾਡਾ ਹੋਰ ਕੁਝ ਨਹੀਂ ਹੈਦਾ ਸਾਡੇ ਕੋਲ ਇਹ ਨਹੀਂ ਨੀ ਜਮੀਨ ਅਗੀ ਸਾਡੇ ਕੋਲ ਤੇ ਸਾਨੂੰ ਕੁਝ ਨਹੀਂ ਸਰਕਾਰਾਂ ਦੇਂਦੀਆਂ ਅਸੀਂ ਵਹਿੰਦੇ ਰਹਿ ਜਾਂਦਾ ਸਰਕਾਰਾਂ ਦੇ ਮੂੰਹ ਮਣੇ ਪਾਣੀ ਕਿੰਨਾ ਆ ਗਿਆ ਪਾਣੀ ਵਾਧੂ ਆ ਗਿਆ ਪਾਣੀ ਫੁੱਲ ਆ ਗਿਆ ਪਾਣੀ ਬਹੁਤ ਜਿਆਦਾ ਆ ਗਿਆ ਤੇ ਸਾਡੀ ਸੁਣਾਈ ਕੀਤੀ ਜਾਂਦਾ ਗਰੀਬਾਂ ਦੀ ਕਿਸਾਨ ਮੰਨਨੇ ਵੀ ਘੜ ਤੋਂ ਘਾਟ ਆ ਉਹਨਾਂ ਸਾਰਾ ਪਾਸ ਖਰਚਾ ਕੁਝ ਲਾਈਏ ਦੋ ਮਹੀਨਿਆਂ ਦਾ ਬੜੇ ਤੋਂ ਘੜ ਦੋ 2.5 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਹਾਂ ਸਭ ਜੀ ਤੋਂ ਕੋਈ ਇਕੱਠਾ ਤਾਂ ਸਾਹਬ ਦੱਸਾਂ ਨਹੀਂ ਜਾਂਦਾ ਤੇ ਹੁਣ ਕੋਈ 5-4 ਮਹੀਨੇ ਚੱਲੇ ਆਈ ਤੇ ਹੁਣ ਸਾਡਾ ਨੁਕਸਾਨ ਹੋ ਗਿਆ ਸੀ ਕਿਹੜੇ ਪਾਸੇ ਜਾਈਏ ਗਾੜੀ ਕੋਈ ਸੁਣਦਾ ਨਹੀਂ ਕੋਈ ਕੁਛ ਨਹੀਂ ਕੋਈ ਅਫਸਰ ਕੋਲ ਜਾਣੇ ਮਟਵਾਰੀ ਕੋਲ ਜਾਣੇ ਉਹ ਅਗਾ ਆਂਦਾ ਕਿ ਜਾਓ ਕੋ ਫਲਾਣੇ ਕੋਲ ਜਾਓ ਪੈਸੇ ਖਾਪੇ ਪੈਸੇ ਖਾ ਲੈਂਦੇ ਨੇ ਮਟਵਾਰੀ ਤੇ ਕੁਛ ਨਹੀਂ ਬਣਾਦੇ ਮਾਜਾ ਕਦੇ ਵੀ ਨਹੀਂ ਸਾਨੂੰ ਮਿਲਿਆ ਕੰਦੀ ਦਾ ਮਾਪਜਾ ਇਹ ਖਾਇ ਤੇ ਕਿੰਨਾ ਕੁ ਬਾਗਿਆ ਮੇਰੇ ਮੰਨ ਕਰਦੇ ਇਹ ਬੰਦੇ ਉਹਦਾ ਜਿਹੜਾ ਮੰਗ ਤਾਂ ਕੀਤੀ ਜਾਵੇ ਤਾਂ ਸਰ ਬਹੁਤ ਮੰਗੇ ਮੰਗ ਤਾਂ ਬਹੁਤ ਹੈ ਪਰ ਇਹ ਨਹੀਂ ਸਰਕਾਰਾਂ ਕਿੱਥੇ ਦੇ ਸਕਦੀਆਂ ਨੇ ਗਾੜ ਤੋਂ ਗਾੜ ਰਾ ਸਾਨੂੰ 50000 ਰੁਪਇਆ ਕਿੱਲੇ ਦਾ ਮਾਪਜਾ ਸਹੀ ਦਾ ਗਾੜ ਤੋਂ ਗਾੜ 50 ਤਾਂ ਦੇਵਣ ਜਾਂਦੇ ਨਹੀਂ ਨਾ ਸਾਨੂੰ ਕੁਛ ਨਹੀਂ ਦਿੰਦੇ ਆ ਨਾ ਪਟਵਾਰੀ ਸਾਰੇ ਹੋਏ ਸਾਂ ਤਸੀਲਦਾਰ ਤੋਂ ਲੈ ਤੇ ਐ ਸਦੀਮ ਤਿੱਕਣਾ ਡੀਸੀ ਤਿੱਕਣਾ 2023 ਚ ਹੜਾਇਆ ਹਾਂ ਕੁਛ ਨਹੀਂ ਮਿਲਿਆ ਉਹਦਾ ਵੀ ਸਮਝ ਦੋਈਆਂ ਨਾ ਸਾਨੂੰ ਕੁਛ ਨਹੀਂ ਮਿਲਿਆ ਉਹਦਾ ਬਾਜ ਕੋਈ ਨਹੀਂ ਮਿਲਿਆ ਸਾਨੂੰ ਸਭ ਗਿਆ ਵੇ ਛੱਡ ਦੇ ਕਿਸੇ ਜੀ ਦਾ ਸਾਨੂੰ ਕੋਈ ਮਰਜਾ ਮਿਲਿਆ ਕੋਈ ਕੋਈ ਨਹੀਂ ਸੁਣਾਈ ਅੰਦੀ ਨੂੰ ਕੁਛ ਨਹੀਂ ਦਿੰਦਾ ਨਾ ਕੋ ਰਖਮਦਰੀ ਦਿੰਦਾ ਨਾ ਐਵੇਂ ਆ ਗਏ ਐਵੇਂ ਸਾਹਿਬ ਅਗੇ ਨੇ ਸਾਮਣਾ ਸਾਹਿਬ ਉਹ ਵੀ ਨਹੀਂ ਸਾਡੀ ਸੁਣਦਾ ਗੱਲ ਉਹਦੇ ਕੋਲ ਜਾ ਵੀ ਤਾਂ ਕਦੇ ਨਹੀਂ ਸੁਣੀ ਉਹਨੇ ਪਿਛਲੀ ਵਾਰੀ ਪਾਣੀ ਆਇਆ ਉਹਦਾਂ ਕੋਈ ਨਹੀਂ ਸੁਣੀ ਸਾਡੀ ਗੱਲ ਜੀ ਜਾ ਵੀਦਾ ਤੱਕੂ ਆਦਾ ਮੂੰਹ ਪੱਟੀ ਖੜੇ ਹੁੰਦੇ ਨੇ ਇਹ ਪਹਿਲਾਂ ਸਾਨੂੰ ਦਿੱਤਾ ਜਾਵੇ ਆਪਦੀ ਮੰਗ ਹਾਂ ਆ ਮੰਗਦੇ ਨੇ ਖਰਚੇ ਮੰਗਦੇ ਨੇ ਹੋਰ ਮੰਗਦੇ ਨੇ ਸਾਡੇ ਕੋਲੋਂ ਮੰਗਦੇ ਨੇ ਮੰਗਦੇ ਨੇ ਆਵੇਂ ਪਹਿਲਾਂ ਸਾਨੂੰ ਦਿਓ ਤੇ ਬਟਵਾਰੀਆਂ ਨੂੰ ਝੋੜ ਦਿੰਦੇ ਇਹ ਬਟਵਾਰੀਆਂ ਦੋਈ ਮਾਰ ਤੇ ਬਟਵਾਰੀਆਂ ਨੂੰ ਨਾ ਅਗਾ ਚੱਕੀ ਤੱਕ ਦੇ ਪੈਸਾ ਚੱਕੀ ਤੱਕ ਚਾਲਟਾ ਰਾਹ ਦਿੱਤਾ ਆਇਆ ਤੇਰਾ ਸਾਡੇ ਹਾਲ ਹੋਏ ਨੇ ਪਤਾ ਨਾ ਆ ਰਹੀਆਂ ਨੇ ਪਟਕੇ ਨੇ ਜਾ ਰਹੇ ਹੋ ਕਿਥੇ ਕਰਨ ਜਾਉਂਗੀ ਤੇ ਹੁਣ ਰਹਿ ਨਹੀਂ ਆਸਾਂ ਕੋਈ ਦੋ ਦਿਨ ਖਾ ਲੈ ਬੱਚੇ ਹੋਰ ਕੀ ਰਹਿ ਗਿਆ ਖਤਮ ਹੋ ਗਈ ਗਾਣੀ ਕੋਈ ਹਾਲ ਨਹੀਂ ਮਰਚੀਆਂ ਹੁਣ ਬਾੜ-ਬਾੜ ਤੇ ਨਹੀਂ ਜਾਂਦੇ ਨੇ ਬੱਚੇ ਲੱਗੇ ਖੜੇ ਨੇ ਬਾਕੀ ਸਭ ਕੀੜੀ-ਕੀੜੀ ਹੋ ਰਹੀ ਜੀ ਹੋਰ ਦਿਓ ਤੇਰੀ ਹੋ ਗਈ ਮਰਚੀਆਂ ਹੋ ਗਈਆਂ ਕਦੂ ਹੋ ਗਏ ਭਿੰਡੀ ਹੋ ਗਈ ਤਰਲੇ ਹੋ ਗਏ ਤਰਲੇ ਆ ਬਰਬਾਦ ਹੋ ਗਈ ਇਹ ਬਰਬਾਦ ਹੋ ਗਈ ਇਹ ਮੁੱਖ ਮੰਤਰੀ ਸਾਹਿਬ ਨੂੰ ਕੋਸ਼ ਕੀਤੀ ਜਾਂਦੀ ਵੀ ਸਾਡਾ ਹੱਲ ਕਰੇ ਬਾਰਡਰ ਸਾਹਿਬ ਤੁਹਾਨੂੰ ਪਤਾ ਹੀ ਹੈ ਬਾਰਡਰ ਦਾ ਕੁਝ ਨਹੀਂ ਦਿੰਦੇ ਮਾਵਜਾ ਬਣਾਉਂਦੇ ਕੁਝ ਨਹੀਂ ਸਾਨੂੰ ਮਿਲਦਾ ਲੋਕ ਮੰਤਰੀ ਸਾਹਿਬ ਤੇਰੇ ਅੱਗੇ ਖੜੇ ਹੈ ਸਾਡੀ ਸਾਡੀ ਸੋਣ ਗਰੀਬਾਂ ਦੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027